Punjab ਪੁਲਿਸ ਦੀ ਤਾਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ, ਸ਼ਿਕਾਇਤ ਨਿਵਾਰਨ ਮੇਲਾ, ਜਿਸ ਦੇ ਤਹਿਤ ਵੱਖ-ਵੱਖ ਥਾਣਿਆਂ ਦੇ ਇੰਸਪੈਕਟਰ, ਐਸਐਚਓ, ਡੀਐਸਪੀ ਤੇ ਐਸਐਸਪੀ ਤੱਕ ਦੇ ਜਿਹੜੇ ਵੱਡੇ ਅਫਸਰ ਨੇ ਤਾਂ ਉਹ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਲੋਕਾਂ ਦੇ ਮਸਲੇ ਨੇ ਜਿਹੜੇ ਤਾਂ ਉਹ ਹੱਲ ਕਰਵਾਏ ਜਾ ਰਹੇ ਨੇ।
ਅਸੀਂ ਜੀ ਕੇਸ ਉਰੇ ਲੈ ਕੇ ਆਏ ਸੀ, ਸਾਡੇ ਇੱਕ ਦੋ ਤਿੰਨ ਕੇਸ ਸੀ ਜਿਹੜੇ ਲੋਕੀ ਥਾਣਿਆਂ ਤੋਂ ਜਾਂਦੇ ਡਰਦੇ ਹੈਗੇ ਨੇ। ਅੱਜ ਪ੍ਰਸ਼ਾਸਨ ਨੇ, ਐਸਐਸਪੀ ਸਾਹਿਬ, ਹੋਰ ਸਾਡੇ ਜੋ ਕਿ ਥਾਣਿਆਂ ਦੇ ਐਸਐਚਓ ਸਾਹਿਬਾਂ ਨੇ ਬੜਾ ਵਧੀਆ ਬੈਠ ਕੇ ਉਹਦਾ ਹੱਲ ਕੀਤੇ, ਜੋ ਸਾਨੂੰ ਕਿ ਬਹੁਤ ਚੰਗਾ ਲੱਗਿਆ ਤੇ ਇਨਸਾਫ ਵੀ ਸਾਨੂੰ ਬੜਾ ਵਧੀਆ ਮਿਲਿਆ। ਸਰਕਾਰ ਤੇ ਠੀਕ ਵਧੀਆ ਕੰਮ ਕੀਤੇ, ਪਰ ਸਾਡੇ ਪ੍ਰਸ਼ਾਸਨ ਨੇ ਸਾਨੂੰ ਬਹੁਤ ਮਦਦ ਕੀਤੀ ਹੈ। ਪ੍ਰਸ਼ਾਸਨ ਦੀ ਇੰਨੀ ਸਾਨੂੰ ਵਧੀਆ ਹੈਲਪ ਲੱਗੀ ਹੈ। ਜਿਹੜੇ ਲੋਕ ਕਹਿੰਦੇ ਨੇ ਭਾਈ ਥਾਣੇ ਨਹੀਂ ਜਾਣਾ, ਉਹਦੇ ਖੱਜਲ ਖੁਆਰੀਆਂ ਨੇ, ਔਰ ਉਰੇ ਐਸਐਸਪੀ ਸਾਹਿਬ ਦੀ ਮੌਜੂਦਗੀ ਦੇ ਵਿੱਚ ਸਾਨੂੰ ਇੰਨਾ ਵਧੀਆ ਇਨਸਾਫ ਮਿਲਿਆ ਹੈ ਕਿ ਜਿਹੜਾ ਸਾਡਾ ਕੇਸ ਪੈਂਡਿੰਗ ਪਿਆ ਸੀ 3 ਮਹੀਨਿਆਂ ਤੋਂ, ਅੱਜ ਉਹ ਸਾਨੂੰ ਇਨਸਾਫ ਪੂਰੇ ਵਧੀਆ ਮਿਲ ਗਿਆ ਸਾਡੇ ਹੱਕ ਦਾ।
ਬਹੁਤ ਵਧੀਆ ਚੀਜ਼ ਹੈ ਜੀ। ਇਹਦੇ ਨਾਲ ਜਿਹੜੇ ਕਈ ਮਤਲਬ ਕਿ ਮਸਲੇ ਨੇ, ਜਦੋਂ ਇੱਥੇ ਅਗਲਾ ਇਕੱਠ 'ਚ ਆਉਂਦਾ ਤਾਂ ਬਹੁਤ ਜਲਦੀ ਨਿਬੇੜ ਦਿੰਦਾ ਜੀ।
ਤਾਂ ਲੋਕ ਖੁਸ਼ ਵੀ ਬਹੁਤ ਹੋ ਰਹੇ?
ਬਹੁਤ ਖੁਸ਼ ਨੇ ਜੀ। ਅਗਲੇ ਦਾ ਜਿਹਦਾ ਕਿਸੇ ਦੀ ਕੋਈ ਨਿੱਕੇ ਨਿੱਕੇ ਡਿਸਪਿਊਟ ਨੇ, ਉਹਨੂੰ ਪਹਿਲ ਦੇ ਆਧਾਰ ਤੇ ਅਸੀਂ ਨਿਬੇੜ ਰਹੇ ਹਾਂ, ਤਾਂ ਅਗਲੇ ਨੂੰ ਖੁਸ਼ੀ ਤਾਂ ਹੋਏਗੀ, ਅਗਲੇ ਦਾ ਘਰ ਜੇ ਕਿਸੇ ਦੀ।
ਅੱਜ ਅਸੀਂ ਇੱਥੇ ਇੱਕ ਦਰਖਾਸਤ ਨਿਵਾਰਨ ਕੈਂਪ, ਜਿਹਨੂੰ ਰਾਹਤ ਕੈਂਪ ਵੀ ਕਹਿੰਦੇ ਆ, ਉਹ ਲਵਾਇਆ ਹੈ। ਇਹ ਸਾਰੇ ਜ਼ਿਲ੍ਹੇ 'ਚ ਲੱਗੇ ਆ। ਇੱਥੇ ਸਿਟੀ ਏਰੀਏ ਦੇ ਕੈਂਪ 'ਚ ਮੈਂ ਵੀ ਆਇਆ। ਇੱਥੇ 12-13 ਐਸਐਚਓਜ਼ ਨੇ ਆਪਣੇ ਟੇਬਲ ਲਗਾ ਕੇ ਤੇ ਡੀਐਸਪੀ ਸਬ ਡਿਵੀਜ਼ਨ ਦੀ ਨਿਗਰਾਨੀ ਹੇਠ ਇੱਥੇ ਦੋਨੇ ਪਾਰਟੀਆਂ ਨੂੰ ਬੁਲਾ ਕੇ ਜਿਹੜੇ ਨਿੱਕੇ ਮੋਟੇ ਲੜਾਈ ਝਗੜੇ ਆ, ਕੋਈ ਮੈਟਰੀਮੋਨੀਅਲ ਡਿਸਪਿਊਟ ਆ, ਕੋਈ ਪੈਸਿਆਂ ਦਾ ਲੈਣ ਦੇਣ ਆ, ਉਹਨਾਂ ਨੂੰ ਇੱਕ ਐਮੀਕੇਬਲ ਸੋਲਿਊਸ਼ਨ ਮਿਲ ਜਾਵੇ ਤਾਂ ਕਿ ਦੋਨੇ ਪਾਰਟੀਆਂ ਨੂੰ ਕੋਈ ਮਤਲਬ ਦਿੱਕਤ ਵੀ ਨਾ ਆਵੇ ਤੇ ਕੋਈ ਇੱਕ ਸੋਲਿਊਸ਼ਨ ਨਿਕਲ ਕੇ ਸਾਹਮਣੇ ਆਵੇ ਤਾਂ।
ਲਗਾਤਾਰ ਜਿਸ ਤਰੀਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਆਪ ਸਰਕਾਰ ਆਪ ਦੇ ਦੁਆਰ ਚੱਲ ਰਹੀ ਹੈ, ਉੱਥੇ ਹੀ ਦੂਜੇ ਪਾਸੇ ਗੱਲ ਕੀਤੀ ਜਾਵੇ ਪੰਜਾਬ ਪੁਲਿਸ ਦੀ ਤਾਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ, ਸ਼ਿਕਾਇਤ ਨਿਵਾਰਨ ਮੇਲਾ, ਜਿਸ ਦੇ ਤਹਿਤ ਵੱਖ-ਵੱਖ ਥਾਣਿਆਂ ਦੇ ਇੰਸਪੈਕਟਰ, ਐਸਐਚਓ, ਡੀਐਸਪੀ ਤੇ ਐਸਐਸਪੀ ਤੱਕ ਦੇ ਜਿਹੜੇ ਵੱਡੇ ਅਫਸਰ ਨੇ ਤਾਂ ਉਹ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਲੋਕਾਂ ਦੇ ਮਸਲੇ ਨੇ ਜਿਹੜੇ ਤਾਂ ਉਹ ਹੱਲ ਕਰਵਾਏ ਜਾ ਰਹੇ ਨੇ। ਤਾਂ ਪਹਿਲਾਂ ਦੇਖਿਆ ਜਾਂਦਾ ਸੀ ਕਿ ਲੋਕ ਕਹਿੰਦੇ ਸੀ ਕਿ ਅਫਸਰਾਂ ਤੱਕ ਸੁਣਵਾਈ ਨਹੀਂ ਹੁੰਦੀ, ਪਰ ਉਸ ਤੋਂ ਇੱਕ ਵੱਡੀ ਨਿਜਾਤ ਪਾਈ ਹੈ ਸਰਕਾਰ ਦੇ ਵੱਲੋਂ। ਪੰਜਾਬ ਪੁਲਿਸ ਆਪ ਹਰ ਇੱਕ ਅਸੀਂ ਕਹਿ ਸਕਦੇ ਹਾਂ ਇਲਾਕੇ ਦੇ ਪੁਲਿਸ ਅਫਸਰ ਇਸ ਜਗ੍ਹਾ ਤੇ ਪਹੁੰਚੇ ਨੇ, ਜਿਸ ਦੇ ਨਾਲ ਲੋਕਾਂ ਦੀ ਮੁਸ਼ਕਲ ਇੱਕ ਜਗ੍ਹਾ ਤੇ ਹੱਲ ਹੋ ਸਕੇ। ਮੇਰੇ ਨਾਲ ਲੋਕ ਮੌਜੂਦ ਨੇ। ਵੀਰ ਜੀ, ਕਿਸ ਤਰੀਕੇ ਦੇਖਦੇ ਹੋ, ਤੁਸੀਂ ਇੱਥੇ ਪਹੁੰਚੋ, ਕੀ ਕੇਸ ਲੈ ਕੇ ਆਏ ਸੀ?
ਅਸੀਂ ਜੀ ਕੇਸ ਉਰੇ ਲੈ ਕੇ ਆਏ ਸੀ, ਸਾਡੇ ਇੱਕ ਦੋ ਤਿੰਨ ਕੇਸ ਸੀ ਜਿਹੜੇ ਲੋਕੀ ਥਾਣਿਆਂ ਤੋਂ ਜਾਂਦੇ ਡਰਦੇ ਹੈਗੇ ਨੇ। ਅੱਜ ਪ੍ਰਸ਼ਾਸਨ ਨੇ, ਐਸਐਸਪੀ ਸਾਹਿਬ, ਹੋਰ ਸਾਡੇ ਜੋ ਕਿ ਥਾਣਿਆਂ ਦੇ ਐਸਐਚਓ ਸਾਹਿਬਾਂ ਨੇ ਬੜਾ ਵਧੀਆ ਬੈਠ ਕੇ ਉਹਦੇ ਹੱਲ ਕੀਤੇ, ਜੋ ਸਾਨੂੰ ਕਿ ਬਹੁਤ ਚੰਗਾ ਲੱਗਿਆ ਤੇ ਇਨਸਾਫ ਵੀ ਸਾਨੂੰ ਬੜਾ ਵਧੀਆ ਮਿਲਿਆ।
ਸਹੀ ਹੈ। ਤਾਂ ਪਹਿਲਾਂ ਹੁੰਦਾ ਸੀ, ਅਸੀਂ ਦੇਖਦੇ ਹੁੰਦੇ ਸੀ ਲੋਕ ਕਹਿ ਦਿੰਦੇ ਨੇ ਥਾਣਿਆਂ 'ਚ ਖੱਜਲ ਖਵਾਰੀਆਂ ਹੁੰਦੀਆਂ ਨੇ, ਤਾਂ ਪਰ ਇਸ ਸਰਕਾਰ ਦੇ ਆਉਣ ਨਾਲ ਕਿੰਨਾ ਕੁ ਫਰਕ ਪਿਆ?
ਚਲੋ ਜੀ, ਸਰਕਾਰ ਤੇ ਠੀਕ ਵਧੀਆ ਕੰਮ ਕੀਤੇ, ਪਰ ਸਾਡੇ ਪ੍ਰਸ਼ਾਸਨ ਨੇ ਸਾਨੂੰ ਬਹੁਤ ਮਦਦ ਕੀਤੀ ਹੈ। ਪ੍ਰਸ਼ਾਸਨ ਦੀ ਇੰਨੀ ਸਾਨੂੰ ਵਧੀਆ ਹੈਲਪ ਲੱਗੀ ਹੈ, ਜਿਹੜੇ ਲੋਕ ਕਹਿੰਦੇ ਨੇ ਭਾਈ ਥਾਣੇ ਨਹੀਂ ਜਾਣਾ, ਉਹਦੇ ਖੱਜਲ ਖਵਾਰੀਆਂ ਨੇ, ਪਰ ਉਰੇ ਐਸਐਸਪੀ ਸਾਹਿਬ ਦੀ ਮੌਜੂਦਗੀ ਦੇ ਵਿੱਚ ਸਾਨੂੰ ਇੰਨਾ ਵਧੀਆ ਇਨਸਾਫ ਮਿਲਿਆ ਕਿ ਜਿਹੜਾ ਸਾਡਾ ਕੇਸ ਪੈਂਡਿੰਗ ਪਿਆ ਸੀ 3 ਮਹੀਨਿਆਂ ਤੋਂ, ਅੱਜ ਉਹ ਸਾਨੂੰ ਇਨਸਾਫ ਪੂਰੇ ਵਧੀਆ ਮਿਲ ਗਿਆ ਸਾਡੇ ਹੱਕ ਦਾ।
ਤਾਂ ਧੰਨਵਾਦ ਕਰੋਗੇ ਪੰਜਾਬ ਪੁਲਿਸ?
ਹਾਂ, ਅਸੀਂ ਸਾਰੀ ਪੰਜਾਬ ਪੁਲਿਸ ਦਾ, ਖਾਸ ਕਰਕੇ ਐਸਐਸਪੀ ਸਾਹਿਬ, ਸਾਡੇ ਤ੍ਰਿਪੜੀ ਹਲਕਾ ਇੰਚਾਰਜ, ਤ੍ਰਿਪੜੀ ਥਾਣਾ ਇੰਚਾਰਜ ਬਾਜਵਾ ਸਾਹਿਬ ਜੀ, ਹੋਰ ਅਨਾਜ ਮੰਡੀ ਗਿੱਲ ਸਾਹਿਬ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਦੋਂ ਵੀ ਸਾਡੇ ਮਸਲੇ ਬੜੇ ਪਿਆਰ ਦੇ ਨਾਲ ਸੁਣਦੇ ਨੇ।
ਸਹੀ ਹੈ। ਤਾਂ ਕਿਤੇ ਨਾ ਕਿਤੇ ਪੁਲਿਸ ਦੀ ਸੌਗਾਤ ਤਾਂ ਬਣਦੀ ਹੈ, ਕਿਉਂਕਿ ਜਦੋਂ ਲੋਕਾਂ ਦੇ ਮਸਲੇ ਇੱਥੇ ਤੱਕ ਆਉਂਦੇ ਨੇ ਤਾਂ ਉਹ ਹੱਲ ਵੀ ਹੁੰਦੇ ਨੇ। ਤਾਂ ਤਸਵੀਰ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ, ਤਾਂ ਜਿੱਥੇ ਲੋਕ ਨੇ ਆਪਣੇ ਮਸਲਿਆਂ ਨੂੰ ਹੱਲ ਕਰਵਾਉਣ ਦੇ ਲਈ ਪਹੁੰਚ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤਾਂ ਹਰ ਇੱਕ ਇਨਸਾਨ ਅਸੀਂ ਕਹਿ ਸਕਦੇ ਹਾਂ ਜਿਸਦਾ ਕੋਈ ਥਾਣੇ ਦੇ ਵਿੱਚ ਕੇਸ ਚੱਲਦਾ ਜਾਂ ਫਿਰ ਕਿਸੇ ਦਾ ਨਿਬੇੜਾ ਨਹੀਂ ਹੋ ਰਿਹਾ, ਤਾਂ ਉਸ ਨੂੰ ਲੈ ਕੇ ਜਿਹੜਾ ਕਹਿ ਸਕਦੇ ਹਾਂ ਅਸੀਂ ਲੋਕ ਇੱਥੇ ਆਏ ਨੇ ਤਾਂ ਆਪਣੀ ਮੁਸ਼ਕਲਾਂ ਨੂੰ ਹੱਲ ਕਰਵਾ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਵੱਖ-ਵੱਖ ਥਾਣਿਆਂ ਦੇ ਇੰਚਾਰਜ ਨੇ ਜਿਹੜੇ ਤਾਂ ਉਹ ਇੱਥੇ ਪਹੁੰਚੇ ਨੇ, ਤਾਂ ਅਸੀਂ ਕਹਿ ਸਕਦੇ ਹਾਂ ਆਪਣੇ ਮਸਲਿਆਂ ਨੂੰ ਹੱਲ ਕਰਵਾ ਰਹੇ ਨੇ। ਤਾਂ ਵੱਡੇ ਜਿਹੜੇ ਅਫਸਰ ਵੀ ਪਹੁੰਚੇ ਨੇ, ਤਾਂ ਹੋਰ ਵੀ ਲੋਕ ਮੌਜੂਦ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿਸ ਤਰੀਕੇ ਦੇਖਦੇ ਹੋ ਜਿਹੜਾ ਇਹ ਇੱਥੇ ਅਸੀਂ ਕਹਿ ਸਕਦੇ ਹਾਂ ਕੈਂਪ ਲਗਾਇਆ? ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ, ਤਾਂ ਜਿਹੜੇ ਲੋਕਾਂ ਦੇ ਮਸਲੇ ਨੇ ਤਾਂ ਉਹ ਹੱਲ ਕਰਵਾਏ ਜਾ ਰਹੇ ਨੇ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਸ ਤਰੀਕੇ ਆਪ ਸਰਕਾਰ ਆਪ ਦੇ ਦੁਆਰ ਚੱਲੀ ਸੀ, ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੋਕ ਮਿਲਣੀ ਕੀਤੀ ਗਈ ਹੈ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ, ਤਾਂ ਜਿਹੜੇ ਗੱਲਬਾਤ ਕੀਤੀ ਜਾ ਰਹੀ ਹੈ ਅਫਸਰ ਸਾਹਿਬਾਨਾਂ ਨਾਲ। ਸਰ, ਕਿਸ ਤਰੀਕੇ ਦੇਖਦੇ ਹੋ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ, ਲੱਗਦਾ ਨਹੀਂ ਵੀ ਲੋਕਾਂ ਦੇ ਮਸਲੇ ਬਹੁਤ ਜਲਦੀ ਹੱਲ ਹੋ?
ਬਹੁਤ ਵਧੀਆ ਚੀਜ਼ ਹੈ ਜੀ। ਇਹਦੇ ਨਾਲ ਜਿਹੜੇ ਕਈ ਮਤਲਬ ਕਿ ਮਸਲੇ ਨੇ, ਜਦੋਂ ਇੱਥੇ ਅਗਲਾ ਇਕੱਠ 'ਚ ਆਉਂਦਾ ਤਾਂ ਬਹੁਤ ਜਲਦੀ ਨਿਬੇੜ ਲੈਂਦਾ ਜੀ।
ਤਾਂ ਲੋਕ ਖੁਸ਼ ਵੀ ਬਹੁਤ ਹੋ ਰਹੇ ਨੇ।
ਬਹੁਤ ਖੁਸ਼ ਨੇ ਜੀ। ਅਗਲੇ ਦਾ ਜਿਹਦਾ ਕਿਸੇ ਦੀ ਕੋਈ ਨਿੱਕੇ ਨਿੱਕੇ ਡਿਸਪਿਊਟ ਨੇ, ਉਹਨੂੰ ਪਹਿਲ ਦੇ ਆਧਾਰ 'ਤੇ ਅਸੀਂ ਨਿਬੇੜ ਰਹੇ ਹਾਂ, ਤਾਂ ਅਗਲੇ ਨੂੰ ਖੁਸ਼ੀ ਤਾਂ ਹੋਏਗੀ। ਅਗਲੇ ਦਾ ਘਰ ਜੇ ਕਿਸੇ ਦੀ ਕੋਈ
ਅਸੀਂ ਬਹੁਤ ਵਾਰ ਦੇਖਦੇ ਹੁੰਦੇ ਸੀ, ਕਹਿ ਦਿੰਦੇ ਨੇ ਕੇਸ ਲੰਬਾ ਜਾਏਗਾ, ਲੰਬਾ 6 ਮਹੀਨੇ 7 ਮਹੀਨੇ, ਪਰ ਲੱਗਦਾ ਇੱਥੇ ਆ ਕੇ ਇਨਸਾਨ ਅਸੀਂ ਕਹਿ ਸਕਦੇ ਹਾਂ ਆਪਸੀ ਜਿਹੜਾ ਉਹਨਾਂ ਦਾ ਤਕਰਾਰ ਹੈ ਉਹਨੂੰ ਖਤਮ ਹੋ ਜਾਂਦਾ ਬਹੁਤ ਘੱਟ।
ਬਿਲਕੁਲ ਹੋ ਜਾਂਦਾ ਜੀ। ਇੱਥੇ ਜਦੋਂ ਜ਼ਿਆਦਾ ਇਕੱਠ 'ਚ ਆਉਂਦੇ ਆ ਲੋਕ ਤਾਂ ਵੈਸੇ ਹੀ ਖਤਮ ਹੋ ਜਾਂਦਾ। ਅਗਲਾ ਕਹਿੰਦਾ ਵੀ ਚਲੋ ਮੇਰਾ ਇੱਥੇ ਨਿਬੜ ਜਾਏਗਾ। ਤੇ ਬਾਕੀ ਪੁਲਿਸ ਅਸੀਂ ਵੀ ਬਹੁਤ ਮਿਹਨਤ ਕਰ ਰਹੇ ਹਾਂ ਵੀ ਚਲੋ ਜੇ ਕਿਸੇ ਦਾ ਛੋਟਾ ਮੋਟਾ ਉਹ ਹੈ ਤਾਂ ਉਹ ਠੀਕ ਹੋ ਕੇ ਤੇ ਆਪਾਂ ਉਹਨਾਂ ਦਾ ਰਾਜੀਨਾਮਾ ਕਰਾ ਕੇ ਉਹਨਾਂ ਦਾ ਨਿਪਟਾਰਾ ਕਰਾ ਸਕੀਏ।
ਤਾਂ ਸਭ ਤੋਂ ਵੱਡੇ ਅਸੀਂ ਕਹਿ ਸਕਦੇ ਹਾਂ ਰਾਜ਼ੀਨਾਮੇ ਕਰਵਾਏ ਜਾ ਰਹੇ ਨੇ।
ਜੀ, ਰਾਜੀਨਾਮਾ, ਬਿਲਕੁਲ ਰਾਜੀਨਾਮਾ।
ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਾਂ ਜਿਹੜਾ ਪੁਲਿਸ ਅਫਸਰ ਨੇ, ਤਾਂ ਇੱਥੇ ਅਸੀਂ ਕਹਿ ਸਕਦੇ ਹਾਂ ਜਿੰਨੇ ਕੇਸ ਲੌਂਗ ਚੱਲਦੇ ਸੀ ਤਾਂ ਉਹਦਾ ਛੁਟਕਾਰਾ ਬਹੁਤ ਘੱਟ ਸਮੇਂ ਦੇ ਵਿੱਚ ਜਿਹੜਾ ਦਵਾਇਆ ਜਾ ਰਿਹਾ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਕੈਂਪ ਆਯੋਜਿਤ ਕੀਤਾ ਗਿਆ ਪਟਿਆਲਾ ਦੇ ਵਿੱਚ ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਨਾ ਆ ਸਕੇ।
ਜੀ, ਮਾਨਯੋਗ ਡੀਜੀਪੀ ਪੰਜਾਬ ਦੇ ਹੁਕਮਾਂ ਮੁਤਾਬਿਕ ਜਿਹੜਾ ਪਬਲਿਕ ਦੀ ਦੁੱਖ ਤਕਲੀਫਾਂ ਤੋਂ ਦੂਰ ਕਰਨਾ ਜਿਹੜਾ ਉਹ ਪ੍ਰਾਇਮਰੀ ਰਿਸਪੌਂਸਿਬਿਲਟੀ ਹੈਗੀ ਪੁਲਿਸ ਦੀ ਤੇ ਉਸੇ ਬਾਬਤ ਅੱਜ ਅਸੀਂ ਇੱਥੇ ਇੱਕ ਦਰਖਾਸਤ ਨਿਵਾਰਨ ਕੈਂਪ, ਜਿਹਨੂੰ ਰਾਹਤ ਕੈਂਪ ਵੀ ਕਹਿੰਦੇ ਆ, ਉਹ ਲਵਾਇਆ ਆ। ਇਹ ਸਾਰੇ ਜ਼ਿਲ੍ਹੇ 'ਚ ਲੱਗੇ ਆ। ਇੱਥੇ ਸਿਟੀ ਏਰੀਏ ਦੇ ਕੈਂਪ 'ਚ ਮੈਂ ਵੀ ਆਇਆ। ਇੱਥੇ 12 13 ਐਸਐਚਓਜ਼ ਨੇ ਆਪਣੇ ਟੇਬਲ ਲਗਾ ਕੇ ਤੇ ਡੀਐਸਪੀ ਸਬ ਡਿਵੀਜ਼ਨ ਦੀ ਨਿਗਰਾਨੀ ਹੇਠ ਇੱਥੇ ਦੋਨੇ ਪਾਰਟੀਆਂ ਨੂੰ ਬੁਲਾ ਕੇ ਜਿਹੜੇ ਨਿੱਕੇ ਮੋਟੇ ਲੜਾਈ ਝਗੜੇ ਆ, ਕੋਈ ਮੈਟਰੀਮੋਨੀਅਲ ਡਿਸਪਿਊਟ ਆ, ਕੋਈ ਪੈਸਿਆਂ ਦਾ ਲੈਣ ਦੇਣ ਆ, ਉਹਨਾਂ ਨੂੰ ਇੱਕ ਐਮੀਕੇਬਲ ਸੋਲਿਊਸ਼ਨ ਮਿਲ ਜਾਵੇ ਤਾਂ ਕਿ ਦੋਨੇ ਪਾਰਟੀਆਂ ਨੂੰ ਕੋਈ ਮਤਲਬ ਦਿੱਕਤ ਵੀ ਨਾ ਆਵੇ ਤੇ ਕੋਈ ਇੱਕ ਇੱਕ ਸੋਲਿਊਸ਼ਨ ਨਿਕਲ ਕੇ ਸਾਹਮਣੇ ਆਵੇ ਤਾਂ ਕਿ ਲੋਕਾਂ ਦੀ ਗਰਾਊਂਡ ਲੈਵਲ ਤੇ ਦੁੱਖ ਤਕਲੀਫਾਂ ਦਾ ਜਿਹੜਾ ਨਿਵਾਰਨ ਆ ਉਹ ਕੀਤਾ ਜਾ ਸਕੇ। ਤੇ ਉਪਰਾਲਾ ਅਸੀਂ ਅੱਜ ਕੀਤਾ ਆ। ਇੱਥੇ ਜੇ ਮੈਂ ਵੇਖਾਂ ਤੇ ਹੁਣ ਤੱਕ ਅਰਾਊਂਡ 400 ਦਰਖਾਸਤ ਜਿਹੜੀ ਆ ਅਸੀਂ ਡਿਸਪੋਜ਼ ਆਫ ਕਰ ਚੁੱਕੇ ਆ। ਤੇ ਜਿਵੇਂ ਕਿ ਮਾਨਯੋਗ ਸੀਐਮ ਸਾਹਿਬ ਨੇ ਵੀ ਸਰਕਾਰ ਤੁਹਾਡੇ ਦੁਆਰ ਦਾ ਐਲਾਨ ਕੀਤਾ, ਇਹ ਵੀ ਉਸੇ ਕੈਂਪੇਨ ਦਾ ਹਿੱਸਾ ਹੈਗਾ ਕਿ ਜਿੱਥੇ ਪੁਲਿਸ ਨੂੰ ਤੇ ਪਬਲਿਕ ਨੂੰ ਇੱਕ ਸਾਂਝਾ ਇੰਟਰਫੇਸ ਪ੍ਰੋਵਾਈਡ ਕੀਤਾ ਗਿਆ ਆ, ਜਿੱਥੇ ਇਹ ਦੋਨੇ ਧਿਰਾਂ ਆਪਣੀ ਬਹਿ ਕੇ ਆਪਣੀ ਰਜਾਮੰਦੀ ਨਾਲ ਆਪਣੇ ਜਿਹੜੇ ਡਿਸਪਿਊਟਸ ਆ ਉਹ ਨਿਬੇੜ ਰਹੇ।
ਸਰ, ਲੱਗਦਾ ਵੀ ਖੱਜਲ ਖੁਆਰੀ ਵੀ ਬੰਦ ਹੋ ਗਈ, ਜਿਸ ਤਰ੍ਹਾਂ ਲੋਕ ਅਦਾਲਤ ਲੱਗਦੀ ਹੈ, ਪੰਜਾਬ ਪੁਲਿਸ ਦੀ ਨਿਵੇਕਲੀ ਪਹਿਲ ਹੈ।
ਦੇਖੋ, ਇਹ ਬਿਲਕੁਲ ਨਿਵੇਕਲੀ ਪਹਿਲ ਆ। ਇਹਦੇ ਨਾਲ ਇਹ ਹੋਊਗਾ ਕਿ ਜਦੋਂ ਦੋਨੇ ਧਿਰਾਂ ਜਿਨ੍ਹਾਂ ਦਾ ਕੋਈ ਆਪਸੀ ਡਿਸਪਿਊਟ ਆ, ਪੁਲਿਸ ਦੇ ਸੁਪਰਵਿਜ਼ਨ ਹੇਠ ਇੱਕ ਥਾਂ ਤੇ ਬਹਿ ਗਏ ਤੇ ਉਹਦਾ ਜ਼ਰੂਰ ਕੋਈ ਨਾ ਕੋਈ ਰਿਜ਼ਲਟ ਨਿਕਲੂਗਾ। ਉਹਦੇ ਨਾਲ ਲਿਟੀਗੇਸ਼ਨ ਦੀ ਵੀ ਅੱਗੇ ਕਾਸਟ ਬਚੂਗੀ ਤੇ ਜਿਹੜੀ ਆਮ ਪਬਲਿਕ ਨੂੰ ਉਹਨਾਂ ਦੇ ਡਿਸਪਿਊਟਸ ਦਾ ਰੈਜ਼ੋਲੂਸ਼ਨ ਵੀ ਹੋ ਸਕੂਗਾ।
ਸਰ, ਅੱਗੇ
ਹਰ ਮਹੀਨੇ ਲੱਗਿਆ ਕਰਨਗੇ?
ਇਹ ਬਿਲਕੁਲ ਲਗਾਤਾਰ ਜਾਰੀ ਰਹਿਣਗੇ ਜੀ। ਇਹ ਪਹਿਲਾਂ ਵੀ ਲੱਗਦੇ ਰਹੇ ਆ ਤੇ ਅੱਗੇ ਵੀ ਜਾਰੀ ਰਹਿਣਗੇ ਜੀ।
Thank you.
ਤੇ ਦੂਜੇ ਪਾਸੇ ਐਸਐਸਪੀ ਪਟਿਆਲਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਦੱਸਿਆ ਕਿ ਲੋਕਾਂ ਦੇ ਲਈ ਪੰਜਾਬ ਪੁਲਿਸ ਹੈ ਤੇ ਅਸੀਂ ਉਹਨਾਂ ਨਾਲ ਤਿਆਰ ਬਰਕਰਾਰ ਹਾਂ, ਤਾਂ ਅਸੀਂ ਵੀ ਕਿਸੇ ਵੀ ਅਸੀਂ ਕਹਿ ਸਕਦੇ ਹਾਂ ਲੋਕਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ। ਤਾਂ ਲੋਕਾਂ ਦੇ ਨਾਲ ਜਿੱਥੇ ਪਹਿਲਾਂ ਵੀ ਕੈਂਪ ਚੱਲਦੇ ਸੀ ਤਾਂ ਹੁਣ ਵੀ ਇਹ ਕੈਂਪ ਲਗਾਇਆ ਗਿਆ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆ ਸਕੇ। ਪਟਿਆਲਾ ਤੋਂ the Punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।